ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇਹ 'ਚ 6 ਕਿਲੋ 106 ਗ੍ਰਾਮ ਹੈਰੋਇਨ ਤੇ ਦੋ ਮੋਟਰਸਾਈਕਲ ਤੇ ਇਹਦੇ 'ਚ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ। ਤਿੰਨ ਇਹਨਾਂ 'ਚ ਮੇਜਰ ਹੈ, ਇੱਕ ਜੁਵੀਨਾਈਲ ਹੈ। ਇਹਦੇ 'ਚ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਨੇ, ਸਪੈਸ਼ਲੀ ਰਾਣਾ ਨਾਮ ਦਾ ਜਿਹੜਾ ਸਮਗਲਰ ਹੈ, ਉਹਦੇ ਨਾਲ ਇਨ ਟੱਚ ਸੀਗਾ ਜਿਹੜਾ ਮੇਨ ਦੋਸ਼ੀ ਹੈ ਸਰਬਜੀਤ ਏਲੀਅਸ ਜੋਬਨ, ਜੋ ਕਿ ਧਨੋਆ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੈ, ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ। ਕਨਸਾਈਨਮੈਂਟਸ ਇਹਦੀ ਪੁੱਛਗਿੱਛ 'ਚ ਇਹ ਆਈ ਹੈ ਕਿ ਬਹੁਤ ਸਾਰੀਆਂ ਇਹਨੇ ਰਿਸੀਵ ਕੀਤੀਆਂ ਡਿਫਰੈਂਟ ਲੋਕੇਸ਼ਨਸ ਜਿਹੜੀਆਂ ਬਾਰਡਰ ਏਰੀਏ ਦੀਆਂ ਪਾ ਕੇ, ਵੈਪਨ ਵੀ ਮੰਗਾਏ ਹੈ ਤੇ ਨਾਲ ਹੀਰੋਇਨ ਵੀ ਮੰਗਾਈ ਹੈ। ਸੋ ਉਹਦੇ ਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਜੁਵੀਨਾਈਲ ਵੀ ਸੀ, ਉਹਦੀ ਵੀ ਅਰੈਸਟ ਹੋਈ ਹੈ। ਇਸ ਤੋਂ ਇਲਾਵਾ ਧਰਮ ਸਿੰਘ ਏਲੀਅਸ ਹੈਪੀ, ਇਹ ਸਾਰੇ ਅਜਨਾਲਾ ਏਰੀਏ ਦੇ ਰਹਿਣ ਵਾਲੇ ਦੋਨੇ, ਕੁਲਵੀਰ ਏਲੀਅਸ ਗੁਰਦੀਪ ਏਲੀਅਸ ਥਾਮਸ, ਇਹ ਵੀ ਅਜਨਾਲਾ ਸੈਕਟਰ ਦਾ ਰਹਿਣ ਵਾਲੇ ਆ। ਸੋ ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ 6 ਕਿਲੋ 106 ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁੱਛਗਿੱਛ ਹੈ, ਉਹਦੇ ਚ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੈਪਨ ਤੇ ਹੀਰੋਇਨ ਵੀ ਅਸੀਂ ਜਲਦੀ ਫੜਾਂਗੇ, ਕਿਉਂਕਿ ਇਹਨੇ ਸਪਲਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ। ਇੱਕ ਗੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਹ ਸ਼ਾਇਦ ਅਮਰੀਕਾ ਜਿਹੜਾ ਡੰਕੀ ਰੂਟ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਡਿਪੋਰਟ ਹੋਇਆ, ਆ ਕੇ ਇਹਨੇ ਸਭ ਤੋਂ ਵੱਧ ਇਸ ਕੰਮ ਦੇ ਉੱਤੇ ਜ਼ੋਰ ਦਿੱਤਾ ਹੈ। ਔਰ ਇੱਕੋ ਵਾਰ ਫੜਿਆ ਗਿਆ ਹੀਰੋਇਨ ਦੇ ਕੇਸ 'ਚ, ਉਹ 'ਚ ਜ਼ਮਾਨਤ ਤੇ ਆ ਗਿਆ, ਉਹ ਸਮਾਲ ਕੁਆਂਟੀਟੀ ਸੀਗੀ। ਜਿਹੜਾ ਦੂਜਾ ਲੜਕਾ ਹੈਗਾ ਧਰਮ ਸਿੰਘ, ਉਹਦੇ ਖਿਲਾਫ ਪਹਿਲਾਂ ਆਰਮਜ਼ ਐਕਟ ਦਾ ਪਰਚਾ ਦਰਜ ਹੈ ਲੋਪੋਕੇ ਅੰਮ੍ਰਿਤਸਰ ਰੂਰਲ 'ਚ, ਉਹ ਵੀ ਇਸ ਡਰੱਗ ਟ੍ਰੇਡ 'ਚ ਸ਼ਾਮਲ ਕੀਤਾ ਇਹਨੇ। ਬੇਸਿਕ ਇਹਦਾ ਮੋਡਸ ਆਪਰੈਂਡੀ ਇਹੀ ਸੀ ਵੀ ਕਿਤੇ ਨਾ ਕਿਤੇ ਕਿਰਾਏ ਤੇ ਘਰ ਲੈ ਕੇ ਉੱਥੇ ਆਪਣਾ ਇੱਕ ਸਟੋਰ ਹਾਊਸ ਬਣਾ ਲੈਂਦਾ ਸੀਗਾ, ਬਟ ਕੰਟੈਕਟਸ ਆਪਣੇ ਜਿਹੜੇ ਆ ਸਾਰੇ ਇਹ ਜਿੰਨਾ ਵੀ ਸਮਾਰਟਫੋਨ ਯੂਜ਼ ਕਰਦੇ ਸੀ, ਸਾਰਾ ਉਹਨੂੰ ਮੈਮਰੀਜ਼ ਰਿਫਰੈਸ਼ ਕਰ ਦਿੰਦੇ ਸੀਗੇ ਜਿਹੜੇ ਵੀ ਬੰਦੇ ਅੱਗੇ ਜਾਂਦੇ ਸੀਗੇ ਡਿਲੀਵਰੀ ਕਰਨ। ਸੋ ਮੈਂ ਸਾਰੀ ਟੀਮ ਨੂੰ, ਜਿਹਦੇ ਇੰਚਾਰਜ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਜਗਵਿੰਦਰ ਜੀ, ਹਰਮਿੰਦਰ ਸਾਡੇ ਏਸੀਪੀ, ਸ਼ਿਵਦਰਸ਼ਨ ਜੀ, ਵਿਨੋਦ ਔਰ ਬਲਵਿੰਦਰ ਸਾਡੇ ਸੀਆਈਏ 3 ਦੇ ਇੰਚਾਰਜ ਤੇ ਸਾਰੀ ਇਹਨਾਂ ਦੀ ਟੀਮ ਦਿਲੀ ਇਹਨਾਂ ਨੂੰ ਮੁਬਾਰਕਬਾਦ ਹੈ ਕਿ ਬਹੁਤ ਅੱਛਾ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਡਰੱਗ ਕਾਰਟਲ ਜਿਹਨੂੰ ਕਹਿ ਸਕਦੇ ਹੋ, ਉਹ ਸਮੈਸ਼ ਹੋਇਆ ਔਰ ਅੱਗੇ ਉਮੀਦ ਹੈ ਕਿ ਬਹੁਤ ਜਲਦੀ ਸਾਨੂੰ ਹੋਰ ਬਰਾਮਦਗੀ।